ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭਰਾਵਾਂ ਨੂੰ। ਠੀਕ ਠਾਕ ਸਾਰੇ ਵੀਰ? ਤੇ ਅੱਜ ਕਰਨ ਡਏ ਆ ਜੀ DSR 1692 ਦੀ, 1692 ਦੀ DSR ਕਰਨ ਡਏ ਆ ਜੀ। ਤੇ ਇਹ ਖੇਤਾਂ ਦੇ ਵਿੱਚ ਪਿਛਲੇ ਸਾਲ ਹੋਰ ਕੋਈ ਵੈਰਾਈਟੀ ਸੀ, ਇਸ ਕਰਕੇ ਇਹਨੂੰ ਕਣਕ ਦੀ ਕਟਾਈ ਤੋਂ ਬਾਅਦ, ਤੂੜੀ ਬਣਾਉਣ ਤੋਂ ਬਾਅਦ ਰਹਿੰਦ ਖੂੰਹਦ ਸਾਰੀ ਵਿੱਚੇ ਵਹਾ ਕੇ ਦੋ ਵਾਰ ਪਾਣੀ ਲਾ ਤਾ ਸੀ। ਉਹ ਤਾਂ ਕਿ ਜਿਹੜਾ ਪੁਰਾਣਾ ਝੋਨਾ ਹੈ ਸਾਰਾ ਜਰਮੀਨੇਸ਼ਨ ਹੋ ਜੇ। ਪਿਛਲੇ ਸਾਲ ਇਹਨਾਂ ਖੇਤਾਂ 'ਚ 110 ਸੀ ਤੇ ਐਤਕੀਂ 1692 ਆ। ਜੇ ਸਿੱਧਾ ਹੀ ਕੇਰ ਦਿੰਦੇ, ਫਿਰ ਉਹਦੀ ਦਿੱਕਤ ਆਉਣੀ ਸੀ, ਜਿਹੜਾ ਪੁਰਾਣਾ ਝੋਨਾ ਨਾਲ ਚੋਭਾ ਹੋ ਜਾਣਾ। ਇਹ ਕਰਕੇ ਤੇ ਇਹਨੂੰ ਪਹਿਲੋਂ ਦੋ ਪਾਣੀ ਲਾ ਤੇ ਸੀ। ਪਾਣੀ ਲਾਉਣ ਤੋਂ ਬਾਅਦ ਪੁਰਾਣਾ ਝੋਨਾ ਉੱਗ ਆਇਆ ਤੇ ਉਸ ਤੋਂ ਬਾਅਦ ਹੁਣ ਕਰਨ ਡਏ ਆ ਜੀ 1692 ਦੀ DSR। ਇਹਦਾ ਜਿਹੜਾ ਬੀਜ ਆ, ਇਸ ਵਾਰ ਕੋਈ ਪਾਉਂਦਾ ਜੀ 5.5 ਕੁ ਕਿਲੋ ਪੈਂਦੇ ਏਕੜ ਦਾ। ਤੇ ਜਿਹੜੀ ਇਹ ਬੀਜ ਦੀ ਡੂੰਘਾਈ ਹੈ ਪੌਣਾ ਕੁ ਇੰਚ ਤੱਕ, ਪੌਣਾ ਕੁ ਇੰਚ ਰੱਖਣ ਡਏ ਆ ਬੀਜ ਦੀ ਡੂੰਘਾਈ। ਤੇ ਖਾਲੀ ਹਲੇ ਬੀਜ ਹੀ ਕੇਰਨ ਡਏ ਆ, ਕੋਈ ਨਾਲ ਖਾਦ ਕੋਈ ਨਹੀਂ ਪਾਉਣ ਡਏ। ਜਦੋਂ ਜਰਮੀਨੇਸ਼ਨ ਹੋਇਆ ਉਦੋਂ ਬਾਅਦ ਹੀ ਅਸੀਂ ਪਾਉਂਦੇ ਹੁੰਦੇ ਖਾਦ ਖਰਾਕ ਜੋ ਵੀ ਪਾਉਣੀ। ਤੇ ਪੌਣੇ ਕੁ ਇੰਚ ਤੇ ਬੀਜ, 5.5 ਕਿਲੋ ਏਕੜ ਦਾ ਬੀਜ 1692 ਤੇ ਆਪਣਾ ਘਰ ਦਾ ਹੀ ਬੀਜ ਹੀ ਬਣਾਇਆ ਸਾਰਾ, ਉਹੀ ਕੇਰਨ ਡਏ ਆ। ਤੇ ਅੱਜ ਤਰੀਕ ਹੋ ਗਈ ਆ ਕੋਈ 14 ਮਈ, 14 ਮਈ। ਤੇ ਕਾਫੀ ਵੀਰਾਂ ਦੇ ਫੋਨ ਆਉਂਦੇ ਆ ਸਿੱਧੀ ਬਿਜਾਈ ਬਦਲੇ। ਉਹਦਾ ਇਹੀ ਆ ਕਿ ਜੇ ਤੇ ਵੈਰਾਈਟੀ ਉਹੀ ਬੀਜਣੀ ਆ, ਫਿਰ ਤੇ ਕੋਈ ਲੋੜ ਨਹੀਂ ਰੌਣੀ ਕਰਨ ਦੀ ਪੈਲੀਆਂ ਦੀ। ਜੇ ਤੁਸੀਂ ਕਿਸਮ ਬਦਲਣੀ ਆ ਕੋਈ ਵੀ, ਫਿਰ ਤੁਹਾਨੂੰ ਪਾਣੀ ਲਾਉਣਾ ਹੀ ਪੈਣਾ। ਤੇ ਆਹ ਵੇਖੋ ਜੀ, 1692, 5.5 ਕਿਲੋ ਬੀਜ ਪੈਣ ਡਿਆ ਇਹਦੇ ਨਾਲ ਪ੍ਰਤੀ ਏਕੜ ਦਾ। ਤੇ ਜੇ ਤੇ ਤੁਸੀਂ ਵੈਰਾਈਟੀ ਉਹੀ ਬੀਜਣੀ ਖੇਤਾਂ ਦੇ ਵਿੱਚ ਜਿਹੜੀ ਪਿਛਲੇ ਸਾਲ ਹੀ, ਫਿਰ ਪਹਿਲੋਂ ਰੌਣੀ ਕਰਨ ਦੀ ਲੋੜ ਨਹੀਂ ਆ। ਜੇ ਵੈਰਾਈਟੀ ਬਦਲਣੀ ਆ, ਫਿਰ ਦੋ ਵਾਰ ਪਾਣੀ ਲਾਉਣਾ ਹੀ ਪੈਣਾ, ਕਿਉਂਕਿ ਚੋਬਾ ਹੋ ਜਾਣਾ। ਤੇ ਅਸੀਂ ਬੀਜਦੇ ਹੁੰਦੇ ਆ ਇਹ ਸੁੱਕੇ ਵਾਲਾ। ਆਹ ਸੁੱਕੇ ਇਹਨਾਂ ਖੇਤਾਂ ਦੀ ਰੌਣੀ ਕੀਤੀ ਸੀ, ਰੌਣੀ ਤੋਂ ਬਾਅਦ ਵਾਹ ਕੇ ਪੈਲੀਆਂ ਦੇ ਲੇਜ਼ਰ ਲੈਵਲਿੰਗ ਕਰਕੇ ਉੱਪਰ ਬਸ ਇਦਾਂ ਹੀ ਇਹਨੂੰ ਹੁਣ ਕੇਰੀ ਜਾਂਦੇ ਆ 1692। ਤੇ ਜ਼ਮੀਨ ਇਹ ਕਿ ਜਿੰਨੀ ਟਾਈਟ ਹੋਵੇ ਉਨਾ ਹੀ ਠੀਕ ਵਧੀਆ। ਜੇ ਲੇਜ਼ਰ ਲੈਵਲਿੰਗ ਨਾਲ ਜ਼ਮੀਨ ਥੋੜ੍ਹੀ ਆਪਣੀ ਪੋਲੀ ਰਹਿ ਜੇ, ਤੇ ਫੇਰ ਵੀ ਇਹਨੂੰ ਆਪਾਂ ਉੱਪਰੋਂ ਸੁਹਾਗੇ ਨਾਲ ਦਾ ਦੋ ਤਿੰਨ ਵਾਰ ਸੁਹਾਗਾ ਮਾਰ ਕੇ ਜ਼ਮੀਨ ਪੂਰੀ ਟਾਈਟ ਕਰ ਦਈਏ ਤੇ ਵਧੀਆ ਰਹਿੰਦਾ। ਜਿੰਨੀ ਜ਼ਮੀਨ ਟਾਈਟ ਹੋ ਜੇ ਓਨਾ ਹੀ ਵਧੀਆ। ਤੇ ਬਾਕੀ ਇਹੋ ਹੀ ਆ ਕਿ ਜਿਹੜੇ ਭਰਾ ਨੇ ਬੀਜਣੀ ਆ ਵੈਰਾਈਟੀ ਬਦਲ ਕੇ ਦੋ ਪਾਣੀ ਜ਼ਰੂਰ ਲਾਉਣ, ਰੌਣੀ ਜ਼ਰੂਰ ਕਰਨ, ਕਿਉਂਕਿ ਸਿੱਧੀ ਬਿਜਾਈ ਦਾ ਟਾਈਮ ਬਥੇਰਾ ਪਿਆ ਹਾਲੇ। ਹਾਲੇ ਆ ਜਿਹੜੇ 31/10 ਝੋਨੇ, ਇਹ ਮਈ ਐਂਡ ਤੱਕ ਬਿਜਾਈ ਹੁੰਦੀ ਰਹਿੰਦੀ ਹੁੰਦੀ ਆ। ਤੇ ਅਸੀਂ ਤੇ ਸਬਜ਼ੀ ਸੁਬਜ਼ੀ ਲਾਉਣੀ ਕਰਕੇ ਫਿਰ 1692 ਤਾਂ ਅਗੇਤੀ ਕਰਦੇ ਹਾਂ ਜੀ ਥੋੜ੍ਹੀ। ਤੇ ਜਿੰਨਾ ਖੇਤਾਂ ਦੇ ਵਿੱਚ ਸਬਜ਼ੀ ਸੁਬਜ਼ੀ ਨਹੀਂ ਲੱਗਣੀ, ਹੋਰ ਭਾਵੇਂ ਜੂਨ ਦੇ ਵਿੱਚ ਵੀ 1692 ਦੀ ਕਰ ਦੇਣ ਬਿਜਾਈ। ਤੇ ਬਾਕੀ ਸਾਰਾ ਇਹਦਾ ਦੱਸਾਂਗੇ ਜੀ ਨਾਲ ਦੀ ਨਾਲ ਹੀ, ਜਦੋਂ ਪਾਣੀ ਲੱਗਾ ਜਰਮੀਨੇਸ਼ਨ ਜਿਹੜੀ ਜਿਹੜੀ ਸਪਰੇਅ। ਹੁਣ ਇਹਦੇ ਉੱਪਰ ਕਰਾਂਗੇ ਆਪਾਂ ਸਟੌਂਪ 1 ਲੀਟਰ 80 ਗ੍ਰਾਮ ਸਾਥੀ ਦੀ, ਜਾਂ ਤੇ ਖੜ੍ਹੇ ਪਾਣੀ ਦੇ ਵਿੱਚ ਹੀ ਉਹਨੂੰ ਖਿਲਾਰ ਦਾਂਗੇ, ਤੇ ਜਾਂ ਫਿਰ ਦੋ ਤਰੀਕੇ, ਜਾਂ ਖੜ੍ਹੇ ਪਾਣੀ ਦੇ ਵਿੱਚ ਜਾਂ ਫਿਰ ਜਦੋਂ ਆਪਣੀ ਪਾਣੀ ਜੀਰ ਜਾਂਦਾ 24 ਤੋਂ 36 ਘੰਟਿਆਂ ਦੇ ਵਿੱਚ ਵਿੱਚ ਸ਼ਾਮ ਦੇ ਟਾਈਮ ਸਪਰੇਅ ਕਰੀਦੀ 150 ਲੀਟਰ ਪਾਣੀ ਲਾ ਕੇ। ਤੇ ਖੜ੍ਹੇ ਪਾਣੀ ਦੇ ਵਿੱਚ ਜਿਹੜੀ ਆਪਾਂ ਪਾ ਦਿੰਦੇ, ਉਹ ਸਗੋਂ ਸੌਖਾ ਤਰੀਕਾ, ਉਹ ਦੋ ਕੁ ਪੰਪਾਂ ਨਾਲ ਸਰ ਜਾਂਦਾ ਕਿੱਲੇ ਦਾ। ਉੱਦਾਂ 50 ਕੁ ਲੀਟਰ ਪਾਣੀ ਨਾਲ, ਉੱਦਾਂ 150 ਲੀਟਰ ਪਾਣੀ ਲਾਉਣਾ ਪੈਂਦਾ ਏਕੜ ਦਾ ਆਪਾਂ ਨੂੰ। ਤੇ ਬਸ ਜਿਹੜੇ ਜਿਹੜੇ ਭਰਾ ਕਰਨ ਦੇ ਸਿੱਧੀ ਬਿਜਾਈ, ਸਟੌਂਪ ਤੇ ਸਾਥੀ ਜ਼ਰੂਰ ਜਾਂ ਤਾਂ ਖੜ੍ਹੇ ਪਾਣੀ ਦੇ ਵਿੱਚ ਪਾ ਦੇਣ, ਜਾਂ ਫਿਰ ਜਦੋਂ ਪਾਣੀ ਲੱਗਣ ਤੋਂ ਬਾਅਦ 24 ਤੋਂ 36 ਘੰਟਿਆਂ ਦੇ ਵਿੱਚ ਵਿੱਚ ਸ਼ਾਮ ਦੇ ਟਾਈਮ ਸਪਰੇਅ ਜ਼ਰੂਰ ਕਰਨ 150 ਲੀਟਰ ਪਾਣੀ ਲਾ ਕੇ। ਓਕੇ ਜੀ।